ਅ, ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਦੇਸ਼ ਨੂੰ ਪਿਆਰ ਕਰਦੇ ਨੇ, ਉਹ ਫਿਰ ਉਹ ਇਹ ਫਿਲਮ ਜ਼ਰੂਰ ਦੇਖਣ।
ਚੀਕੂ, ਚੀਕੂ ਕਿੱਥੇ ਨੇ?
ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਹੁਣ ਘਰ ਜਾਣ ਤੋਂ ਡਰਦੇ ਨੇ, ਹੈਂ। ਕਹਿੰਦੇ ਮੈਂ ਘਰ ਕਿਸ ਤਰ੍ਹਾਂ ਜਾਵਾਂ, ਮੈਨੂੰ ਡਰ ਲੱਗਦਾ। ਮੈਂ ਅਰੂਸਾ ਨੂੰ ਨਾਲ ਲੈ ਜਾਓ।
ਇਹ ਇਹ ਬਲਦੀ ਤੇ ਤੇਲ ਪਾਉਣ ਰਿਹਾ ਜੀ।
ਚੀਕੂ, ਚੀਕੂ ਕਿੱਥੇ ਨੇ?
ਤੇ ਜਿੱਥੇ ਤੱਕ ਮੇਰੇ ਕਰੈਕਟਰ ਦੀ ਗੱਲ ਹੈ, ਕਰੈਕਟਰ 'ਚੋਂ ਹੁਣ ਮੈਂ ਬਾਹਰ ਆ ਗਿਆ ਕਿ ਉੱਥੇ ਮੈਨੂੰ
ਉੱਦਾਂ ਉੱਥੇ ਕਰੈਕਟਰ ਲੈਸ ਸੀ, ਹੁਣ ਕਰੈਕਟਰ 'ਚ ਆ ਗਿਆ। ਆ ਬਹੁਤ ਵਧੀਆ ਫਿਲਮ ਲੱਗੀ ਆ, ਕਿਉਂਕਿ ਇਹ ਹੋਰ ਫਿਲਮਾਂ ਹੁੰਦੀਆਂ ਉਹਨਾਂ ਨਾਲੋਂ ਹਟ ਕੇ ਫਿਲਮ ਹੈ ਤੇ ਜਿੰਨੇ ਵੀ ਕਿਰਦਾਰ ਨੇ ਉਹਨਾਂ ਨੇ ਆਪਣਾ ਰੋਲ ਬਹੁਤ ਹੀ ਵਧੀਆ ਨਿਭਾਇਆ। ਡਾਇਰੈਕਟਰ ਇਕਬਾਲ ਢਿੱਲੋਂ ਸਾਹਿਬ ਵਧਾਈ ਦੇ ਪਾਤਰ ਨੇ, ਸਾਰੇ ਕਲਾਕਾਰ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਆਪਣਾ ਇੱਕ ਇੱਕ ਜਿਹੜਾ ਕਿਰਦਾਰ ਹੈ ਇੰਨੇ ਅੱਛੇ ਢੰਗ ਨਾਲ ਨਿਭਾਇਆ ਵੀ ਲੋਕਾਂ ਨੇ ਬਹੁਤ ਪਸੰਦ ਕੀਤਾ। ਔਰ ਕੀ ਕਹਿਣਾ ਚਾਹੁੰਦੇ ਹੋ? ਹਾਂ, ਮੇਰੇ ਨਾਲ ਕਿਉਂਕਿ ਇਹ ਕੈਪਟਨ ਸਾਹਿਬ ਨੇ ਇਹਨਾਂ ਨੇ ਬੜਾ ਵਧੀਆ।
ਇਹ ਮੇਰੇ ਸਤਿਕਾਰਯੋਗ ਵੱਡੇ ਭਾਜੀ, ਸਾਡੀ ਸ਼ਾਨ ਕਲੇਸ਼ਾ ਜੀ, ਤੇ ਅੱਜ ਇਹਨਾਂ ਦੇ ਨਾਲ ਮੈਂ ਇਹਨਾਂ ਦਾ ਛੋਟਾ ਵੀਰ ਖੜਾ ਜੀ। ਜੇ ਇਹਨਾਂ ਨੇ ਤਾਰੀਫ ਕੀਤੀ ਆ ਜੀ ਰੋਲ ਦੀ ਜਾਂ ਕੰਮ ਦੀ ਜਾਂ ਫਿਲਮ ਦੀ, ਤੇ ਬਹੁਤ ਵੱਡੀ ਗੱਲ ਆ, ਕਿਉਂਕਿ ਜ਼ਿੰਦਗੀ ਭਰ ਦਾ ਤਜਰਬਾ ਇਹਨਾਂ ਦਾ ਇਸ ਕੰਮ ਦਾ।
Thank you.
ਬਸ ਮੈਂ ਇਹ
ਹਾਂਜੀ, ਇਹ ਪਤਾ ਕੀ ਹੈ, ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਹੁਣ ਘਰ ਜਾਣ ਤੋਂ ਡਰਦੇ ਨੇ, ਹੈਂ। ਕਹਿੰਦੇ ਮੈਂ ਘਰ ਕਿਸ ਤਰ੍ਹਾਂ ਜਾਵਾਂ, ਮੈਨੂੰ ਡਰ ਲੱਗਦਾ। ਮੈਂ ਅਰੂਸਾ ਨੂੰ ਨਾਲ ਲੈ ਜਾਓ, ਡਰ ਖਤਮ ਹੋ ਜਾਏਗਾ।
ਇਹ ਇਹ ਬਲਦੀ ਤੇ ਤੇਲ ਪਾਉਣ ਰਿਹਾ ਜੀ।
ਬਹੁਤ ਵਧੀਆ ਜੀ। ਬਾਕੀ ਜਿੰਨੇ ਵੀ ਰੋਲ ਹੋਏ ਨੇ ਬਾ ਕਮਾਲ। ਸਾਡੇ ਕਿਆ ਦਲੇਰ ਮਹਿਤਾ ਸਾਹਿਬ ਕਮਾਲ ਕਰਤੀ ਹੈ, ਕਮਾਲ ਕਰਤੀ।
ਵਿਲਨ ਸੁਜੀਤ ਕੁਮਾਰ, ਸੁਜੀਤ ਕੁਮਾਰ, ਹਿੰਦੀ ਫਿਲਮਾਂ ਦਾ ਸੁਜੀਤ ਕੁਮਾਰ।
ਸਾਡੇ ਅੰਮ੍ਰਿਤਸਰ ਚਾਚਾ ਅੰਮ੍ਰਿਤਸਰੀਆ ਕਮਾਲ ਕਰਤੀ। ਤੁਸੀਂ ਕੀ ਕਹਿਣਾ ਚਾਹੋਗੇ ਇੱਧਰ?
ਵੇਖੋ ਜੀ, ਆ ਜਿਹੜੀ ਇਹ ਫਿਲਮ ਆ, ਪੰਜਾਬ ਦੇ ਨੌਜਵਾਨਾਂ ਵਾਸਤੇ ਇੱਕ ਬੜੀ ਵੱਡੀ ਕਿਤਾਬ ਆ ਤੇ ਜਿੰਨੀ ਅੱਜ ਦੀ ਜਨਰੇਸ਼ਨ ਆ, ਵੱਧ ਤੋਂ ਵੱਧ ਇਸ ਫਿਲਮ ਨੂੰ ਵੇਖੂਗੀ, ਉਹਨੂੰ ਪਤਾ ਲੱਗੂ ਆਪਣਾ ਪੰਜਾਬ ਕਿੱਥੇ ਖੜਾ ਤਾਂ ਆਪਾਂ ਕਿੱਧਰ ਨੂੰ ਖੜਦਾ।
ਦੋ ਕੁ ਮਿੰਟ ਰੁਕੇ ਹੈ।
ਅੱਜ ਦੀ ਫਿਲਮ ਦਾ ਜਿਸ ਤਰ੍ਹਾਂ ਲੱਗਦਾ ਕਿ ਤੁਹਾਡਾ ਨਾਮ ਪੂਰਾ ਆਸ਼ਰਿਤ ਸ਼ਰਮਾ ਜੀ ਪੈ ਜਾਏਗਾ ਕਿਤੇ।
ਕਰੈਕਟਰ ਦੇ ਵਿੱਚ ਹੀ ਇੰਨਾ ਚਲੇ ਗਏ ਸੀਗੇ ਸ਼ਰਮਾ ਦੇ।
ਬਾਕੀ ਜਿਹੜਾ ਕਰੈਕਟਰ ਲੋਕ ਪਸੰਦ ਕਰਨ ਨਾ, ਉਸ ਨਾਂ ਤੋਂ ਲੋਕ ਉਹ ਕਹਿਣ ਲੱਗ ਪੈਣ ਨਾ, ਵਾਕਈ ਉਹ ਚੀਜ਼ ਦੁਨੀਆ ਵਾਸਤੇ ਬਹੁਤ ਵਧੀਆ ਹੁੰਦੀ ਹੈ,
ਹੁਣ ਤਾਂ ਵਰਮਾ ਜੀ ਵੀ ਪਿੱਛੇ ਆ ਗਏ ਜੀ, ਹੁਣ ਤਾਂ Verma ਜੀ ਵੀ ਆ ਗਏ ਜੀ ਪਿੱਛੇ।
ਵਰਮਾ ਵੀ, thank you, thank you ਭਾਜੀ।
ਕਿਉਂਕਿ ਕਰੈਕਟਰ ਇਹੋ ਜਿਹਾ ਕੀਤਾ, ਉਹ ਕਹਿੰਦੇ ਨਾਂ ਹੀ ਉਹ ਪੈ ਗਿਆ।
ਇਹਨਾਂ ਨੂੰ
ਕੈਪਟਨ ਸਾਹਿਬ ਅੱਜ ਤੋਂ ਕਹਿਣਾ ਸ਼ੁਰੂ ਕਰ ਦਿੱਤਾ, ਇਹਨੂੰ ਰੂਸਾ ਕਹਿਣਾ ਸ਼ੁਰੂ ਕਰ ਦੇਣਾ।
ਹਾਂਜੀ,
ਵਜ਼ੀਰ ਸਾਹਿਬ ਕਹੋ ਜੀ, ਵਜ਼ੀਰ ਸਾਹਿਬ, ਵਜ਼ੀਰ ਸਾਹਿਬ,
ਹਾਂ ਹੈ ਕਿਉਂ ਨਾ
ਵਜ਼ੀਰ ਵਜ਼ੀਰ ਸਾਹਿਬ।
ਵਜ਼ੀਰ ਸਾਹਿਬ,
ਆ? ਨਹੀਂ ਨਹੀਂ, ਮੈਂ
ਸਰ, ਇੱਕ ਗੱਲ ਹੋਰ ਆ ਕਿ ਡਾਇਲੌਗ ਬੜੀ ਆ, ਬੜੀ ਵਧੀਆ ਲਿਖ ਲੈ ਚੱਲਦੀ ਰਹੀ ਹੈ ਨਾ, ਜਿਵੇਂ ਆਪਾਂ ਥੀਏਟਰ 'ਚ ਵੀ ਵੇਖਦੇ ਹਾਂ ਕੰਟੀਨਿਊ ਜਿਹੜੇ ਕਿ ਡਾਇਲੌਗ ਬਹੁਤ ਵਧੀਆ ਚੱਲੇ
ਮੈਂ ਕਹਿੰਦਾ ਇੱਕ
ਹਾਂਜੀ,
ਤੇ ਲੜੀ ਬੜੀ ਵਧੀਆ ਚੱਲੀ।
ਮਿੰਟ ਵੀ ਇੱਧਰ ਉੱਧਰ ਨਹੀਂ ਹੋਏ ਔਰ ਐਂਡ ਤੇ ਨਾ ਰਵਾ ਦਿੱਤਾ।
ਸਹੀ ਗੱਲ ਆ, ਸਹੀ ਗੱਲ।
ਵਾਕਈ ਕਲੈਪਿੰਗ ਹੋਣੀ ਚਾਹੀਦੀ।
ਔਰ ਇੱਕ ਜੇ ਸਾਡੇ ਹੀਰੋ ਸਾਹਿਬ ਵੀ, ਉਹਨਾਂ ਦਾ ਐਂਡ ਤੇ ਰੋਲ ਜਿਹੜਾ ਸੀਗਾ ਮੰਮੀ ਡੈਡੀ ਵੀ
thank you ਜੀ, thank you.
ਔਰ ਬੜੀ ਖਾਸ ਗੱਲ ਹੈਗੀ ਹੈ ਕਿ ਸਰ, ਤੁਸੀਂ ਆਪਣਾ ਕੀ ਕਹਿਣਾ ਜਿੱਦਾਂ ਐਂਡ ਤੇ ਤੁਹਾਡਾ ਰੋਲ ਜਿਹੜਾ ਕਿ ਐਂਡ ਤੇ ਬਿਲਕੁਲ ਇੱਕ ਜਿਵੇਂ ਗੋਲੀ ਲੱਗਣੀ ਆ ਤੇ ਉਸ ਤੋਂ ਬਾਅਦ ਜੀ
ਵਰਮਾ, ਵਰਮਾ ਜੀ, ਵਰਮਾ ਜੀ, ਵਰਮਾ ਜੀ
ਵਰਮਾ ਜੀ, ਵਰਮਾ
ਸ਼ਰਮਾ ਜੀ ਤੇ ਵਰਮਾ ਜੀ ਇਕੱਠੇ।
ਯਾਰ ਕਮਾਲ ਕਰ, very
ਹਾਂਜੀ, ਆਪਣੇ ਬਾਰੇ ਦੱਸਿਓ ਜੀ।
Thank you ਜੀ, thank you sir.
nice, ਮਜ਼ਾ ਆ ਗਿਆ ਆਪਣਾ ਪੂਜਾ।
ਹਾਂ, ਚੱਲਦਾ ਜਾਓ।
ਬਸ ਹੋਪ ਸੋ ਸਾਰਿਆਂ ਨੂੰ ਮੂਵੀ ਪਸੰਦ ਆਊ ਜੀ। ਠੀਕ ਹੈ ਜੀ, ਦੇਖਣ ਜਰੂਰ ਜਾਇਓ ਉੱਨੀ ਅਪ੍ਰੈਲ ਇਨ ਸਿਨੇਮਾਜ਼ Tabahi Relodaded, ਤੇ ਜਰੂਰ ਆਪਣੇ ਰਿਵਿਊਜ਼ ਦਿਓ ਤੇ ਦੱਸਿਓ ਕਿਵੇਂ ਲੱਗੀ ਸਾਡੀ ਫਿਲਮ ਤੇ ਸਾਡੇ ਸਾਰਿਆਂ ਦਾ ਰੋਲ। ਧੰਨਵਾਦ ਜੀ।
ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਦੇਸ਼ ਨੂੰ ਪਿਆਰ ਕਰਦੇ ਨੇ, ਉਹ ਫਿਰ ਉਹ ਇਹ ਫਿਲਮ ਜ਼ਰੂਰ ਦੇਖਣ ਔਰ ਇਹਦੇ ਵਿੱਚ ਜੋ ਵੀ ਦੱਸਿਆ ਗਿਆ ਉਹਦੇ ਤੋਂ ਕੁਝ ਸਿੱਖ ਜ਼ਰੂਰ ਲੈਣ। ਔਰ ਮੇਰਾ ਖਿਆਲ ਸਾਰਿਆਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਹੱਕ ਲਈ, ਸੱਚ ਲਈ। ਤਾਂ ਇਹੀ ਮੈਸੇਜ ਮੈਂ ਫਿਲਮ ਦੇ ਥਰੂ ਦੇਣਾ ਚਾਹੁੰਦਾ।
ਇਹ ਕਿਸ ਤਰ੍ਹਾਂ ਬੜਾ ਸਰ ਲੱਗਾ ਕਿ ਜਿਵੇਂ ਤੁਸੀਂ ਇਸ ਕਹਾਣੀ ਜਾਂ ਡਾਇਲੌਗ ਜਦੋਂ ਆਪਣੀ ਫਿਲਮ ਨੂੰ ਕੀਤਾ ਵਾ ਤੇ ਉਹਨੂੰ ਸਟੱਡੀ ਬੜਾ ਕੀਤਾ ਲੱਗਾ, ਜਿਸ ਤੋਂ ਜਿੱਦਾਂ ਤੁਹਾਡੀ ਡਾਇਲੌਗ ਬਾਜੀ ਸੀ, ਤੁਹਾਡਾ ਰੋਲ ਸੀਗਾ,
ਮਿਹਨਤ ਬਹੁਤ।
ਬਿਲਕੁਲ ਜੀ, ਜਦੋਂ ਤੁਸੀਂ ਕੋਈ ਕਰੈਕਟਰ ਕਰਦੇ ਹੋ ਤਾਂ ਉਹਦੇ ਨੇੜੇ ਤੇੜੇ ਦੀਆਂ ਚੀਜ਼ਾਂ ਤੁਸੀਂ ਕਰਨ ਲੱਗ ਜਾਂਦੇ ਹੋ, ਜਿਵੇਂ ਕਹਿ ਲਓ ਰੀਡਿੰਗ ਕਹਿ ਲਓ, ਜੋ ਵੀ ਸੰਤਾਲੀ ਵੇਲੇ ਹੋਇਆ ਹੈ ਨਾ, ਉਸ ਵੱਡਿਆਂ ਤੋਂ ਸਿੱਖਿਆ ਜੋ ਵੀ ਆ ਹੈ ਨਾ, ਤਾਂ ਉਹ ਦਰਦ ਫਿਰ ਹੀ ਤੁਹਾਡੇ ਅੰਦਰ ਆਉਂਦਾ ਜਦੋਂ ਤੁਸੀਂ ਚੀਜ਼ਾਂ ਬਾਰੇ ਜਾਣਦੇ ਹੋ, ਅਤੇ ਜਦੋਂ ਉਹ ਦਰਦ ਤੁਹਾਡੇ ਅੰਦਰ ਆ ਗਿਆ ਤਾਂ ਓਬਵੀਅਸਲੀ ਉਹ ਪਰਦੇ ਦੇ ਉੱਤੇ ਤਾਂ ਆ ਹੀ ਜਾਣਾ। Thank you.
ਤਾੜੀਆਂ ਵੱਜੀਆਂ ਆਪਦੇ ਰੋਲ ਤੇ ਮੈਮ, ਤੇ ਚੀਕੂ ਬੜੇ ਫੇਮਸ ਹੋਏ, ਤੇ ਚੀਕੂ ਕਿਸ ਤਰ੍ਹਾਂ ਫਿਰ ਅੱਜ ਖਾਣਾ ਚਾਹੋਗੇ
ਹਾਂਜੀ, ਅੱਜ ਤੇ ਬਹੁਤ ਸਾਰੇ ਚੀਕੂ ਖਾਣੇ ਆ ਖੁਸ਼ੀ ਦੇ ਮਾਰੇ।
ਬੱਚੇ ਨੇ ਬੇਟੇ ਥੱਲੇ ਆਪਣੇ ਹਸਪੀਟਲ ਬੈਠਾ ਹੁੰਦਾ ਸੀ,
ਸਾਰਿਆਂ ਨੂੰ ਬਹੁਤ ਪਸੰਦ ਆਇਆ, thank you.
ਸਾਡੇ ਸੁਰਿੰਦਰ ਕ੍ਰਿਸ਼ਨਾ ਜੀ ਨਾਲ ਅੱਜ ਆਏ ਨੇ, ਉਹਨਾਂ ਬਾਰੇ ਕੀ ਕਹਿਣਾ?
ਉਹਨੇ ਵੀਡੀਓ ਕੱਢ ਕੱਢ ਕੇ ਉਹਨਾਂ ਦੀ ਮੂਵਮੈਂਟ ਦੀਆਂ, ਉਹਨਾਂ ਦੀ ਗੱਲਬਾਤ ਦੀਆਂ, ਉਹਨਾਂ ਦੀ ਪੱਗ ਦੀਆਂ, ਬੇਟਾ ਮੈਨੂੰ
ਹਾਂਜੀ,
ਤੇ ਕਿੱਦਾਂ ਦਾ ਲੱਗਿਆ ਜੀ, ਤੁਸੀਂ ਦੱਸੋ ਹੁਣ।
ਮੈਂ ਦੱਸ ਚੁੱਕਾ, ਤਾਂਹੀਓ ਮੈਂ ਤੁਹਾਨੂੰ ਲਿਆਂਦਾ। ਹੁਣ ਤੁਸੀਂ ਦੱਸੋ, ਤੁਹਾਡੀ ਵਾਰੀ ਹੈ। ਔਰ ਵਾਕਈ ਮਤਲਬ ਕਿ ਲੱਗਦੀ ਨਹੀਂ ਵੀ ਇਹ ਕੁੜੀ ਹੋਏਗੀ ਉੱਥੇ ਹੈ। ਤੇ ਆ ਆਪਣਾ ਦਲੇਰ ਮਹਿਤਾ, ਤੁਸੀਂ ਕੁਝ ਕਹਿਣਾ?
ਇੱਕ ਸਰ ਆਪਦਾ ਖਾਸ ਰੋਲ ਰਿਹਾ ਕਿ ਬੜਾ ਵਧੀਆ ਵਿਲਨ ਦਾ ਤੇ ਬੜੇ ਵਧੀਆ ਡਾਇਲੌਗ ਬਾਜੀ ਤੁਹਾਡੀ ਕੀ।
Thank you sir, thank you. ਤੁਸੀਂ ਪਸੰਦ ਕੀਤਾ ਤੇ ਸਾਡੇ ਭਰਾ ਲਾਗੇ ਘੁੱਲਾ ਸਾਹਿਬ ਇਹਨਾਂ ਪਸੰਦ ਕੀਤਾ, ਸਾਰਿਆਂ ਪਬਲਿਕ ਨੇ ਬੜਾ ਪਸੰਦ ਕੀਤਾ ਫਿਲਮ ਨੂੰ, ਸਾਨੂੰ ਬੜੀ ਖੁਸ਼ੀ ਹੈ ਔਰ ਸਭ ਦਾ ਤਹਿ ਦਿਲੋਂ ਧੰਨਵਾਦ। ਔਰ ਸਾਡਾ ਇੱਕ ਮੈਸੇਜ ਹੈ, Tabahi Relodaded ਉੱਨੀ ਨੂੰ ਲੱਗ ਰਹੀ ਹੈ, ਇਹ ਤੁਸੀਂ ਸਾਰੇ ਸਿਨੇਮੇ ਹਾਲ ਜਾਓ। ਇਹ ਜੋ ਪੰਜਾਬ ਦਾ ਮੈਸੇਜ ਹੈ, ਪੰਜਾਬ ਦਾ ਸੱਚ ਹੈ, ਅਸੀਂ ਹਰ ਘਰ ਹਰ ਬੱਚੇ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਤੇ ਜਿੱਥੇ ਤੱਕ ਮੇਰੇ ਕਰੈਕਟਰ ਦੀ ਗੱਲ ਹੈ, ਕਰੈਕਟਰ 'ਚੋਂ ਹੁਣ ਮੈਂ ਬਾਹਰ ਆ ਗਿਆ ਕਿ ਉੱਥੇ ਮੈਨੂੰ
ਉੱਦਾਂ ਉੱਥੇ ਕਰੈਕਟਰ ਲੈਸ ਸੀ, ਹੁਣ ਕਰੈਕਟਰ ਚ ਆ ਗਿਆ।
ਦੇਖੋ ਦੇਖੋ ਜੀ, ਉਹ ਮੈਨੂੰ ਕਰੈਕਟਰ ਦਿੱਤਾ ਗਿਆ ਕਿ ਸਭ ਦਾ ਐਂਟਰਟੇਨਮੈਂਟ ਕਰਨਾ ਹੈ ਤੇ ਆਰਕੈਸਟਰਾ ਵਾਲੇ ਦਾ ਕੰਮ ਹੀ ਹੁੰਦਾ ਹੈ, ਤੇ ਉਹ ਮੈਂ ਮਾਹੌਲ ਬਣਾ ਕੇ ਰੱਖਿਆ ਤੇ ਤੁਹਾਨੂੰ ਸਭ ਨੂੰ ਪਸੰਦ ਆਇਆ।
ਹਾਂ, ਨਹੀਂ, ਖੁੱਭ ਕੇ
ਸ਼ੁਕਰੀਆ, ਮਿਹਰਬਾਨੀ। ਉੱਨੀ ਤਰੀਕ ਨੂੰ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ 'ਚ ਫਿਲਮ ਲੱਗਣੀ ਹੈ, ਇਹਦਾ ਆਨੰਦ ਮਾਣੋ ਤੇ ਇਹ ਜਿਹੜਾ ਮੈਸੇਜ ਹੈ ਪੰਜਾਬ ਤੱਕ ਜਾਣਾ ਚਾਹੀਦਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਹੀ ਖੂਬਸੂਰਤ ਤੇ ਹੰਡੇ ਹੋਏ ਸਾਡੇ ਭਰਾ ਫਰਿਸ਼ਤਾ ਜੀ ਆਏ ਨੇ, ਇਹਨਾਂ ਨੇ ਇਹ ਸਾਡੇ ਸਾਰੇ ਕਰੈਕਟਰ ਪਾਸ ਕਰ ਦਿੱਤੇ ਨੇ, ਫਿਲਮ ਪਾਸ ਕਰ ਦਿੱਤੀ ਤੇ ਇਹ ਤੋਂ ਵੱਡੀ ਕੋਈ ਗੱਲ ਨਹੀਂ ਹੈ ਸਾਡੇ ਲਈ।
ਹਾਂ, ਨਹੀਂ, ਬਹੁਤ ਵਧੀਆ।
ਇਹ thank you, thank you ਤੇ thank you very much.
All the best, best of luck. Bhulle Shah ਵੱਲੋਂ।
ਤੇ ਭਰਾ ਜੀ ਦਾ ਵੀ ਧੰਨਵਾਦ ਤੇ ਉੱਨੀ ਤਰੀਕ ਨੂੰ ਫਿਲਮ ਦਾ ਆਨੰਦ ਮਾਣਿਓ। ਭਰਾ ਨੇ ਤੇ ਮਾਣਿਆ, ਭਰਾ ਦਾ ਕਹਿਣਾ ਕਿ ਮੈਂ ਇੱਕ ਵਾਰੀ ਫੇਰ ਦੇਖਣੀ ਹੈ।
Thank you, thank. ਹਾਂਜੀ, ਉੱਨੀ ਅਪ੍ਰੈਲ ਹਰ ਸ਼ਹਿਰ ਦੇ ਵਿੱਚ ਫਿਲਮ ਲੱਗ ਰਹੀ ਹੈ, ਤੁਸੀਂ ਜ਼ਰੂਰ ਵੇਖੋ ਵਾਕਈ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਵੀ।
ਬਿਲਕੁਲ ਜੀ। Thank you.
Thank.